ਵਾਲੇ ਪੁੱਤ ਪਰਦੇਸਾਂ ਚ ਘੱਲਿਆ।
ਸੱਦ ਲੈ ਵੇ, ਮੈਨੂੰ ਸੱਦ ਲੈ ਵੇ, ਦਾਦੀ ਤੇਰੀ ਮੌਤ ਦੇ ਅੱਗੇ ਖੜੀ ਹੋ ਜੇ ਪੁੱਤ। ਵੇ ਆਪਣੇ ਘਰ ਤੂੰ ਵਸਦਾ ਰਹਿੰਦਾ ਵੇ ਬੱਚਿਆ, ਆਪਣੇ ਘਰ ਤੂੰ ਵਸਦਾ ਰਹਿੰਦਾ।
ਬਟਾਲਾ ਦੇ ਬੌਲੀ ਇੰਦਰਜੀਤ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ ਕਨੇਡਾ ਵਿੱਚ ਕੰਮ ਦੌਰਾਨ ਹਾਰਟ ਅਟੈਕ ਨਾਲ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਭਜੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰ ਦਾ ਪਿੱਛੋਂ ਰੋ ਰੋ ਬੁਰਾ ਹਾਲ ਹੈ ਤੇ ਪਿਤਾ ਨੇ ਕਰਜ਼ਾ ਚੁੱਕ ਕੇ 2.5 ਸਾਲ ਪਹਿਲਾਂ ਪ੍ਰਭਜੀਤ ਸਿੰਘ ਪਤਨੀ ਨੂੰ ਕਨੇਡਾ ਭੇਜਿਆ ਸੀ ਤੇ ਫਿਰ 1.5 ਸਾਲ ਪਹਿਲਾਂ ਪ੍ਰਭਜੀਤ ਸਿੰਘ ਨੂੰ ਕਨੇਡਾ ਭੇਜਿਆ ਸੀ। ਕਨੇਡਾ ਵਿੱਚ ਹੀ 2 ਮਹੀਨੇ ਪਹਿਲਾਂ ਪ੍ਰਭਜੀਤ ਸਿੰਘ ਦੇ ਘਰ ਬੇਟਾ ਹੋਇਆ ਸੀ। ਅਜੇ ਪ੍ਰਭ ਸਿੰਘ ਬੇਟੇ ਦੇ ਚਾਅ ਅਤੇ ਖੁਸ਼ੀ ਵਿੱਚ ਸੀ, ਪਰ ਪਰਿਵਾਰ ਨਾਲ ਅਣਹੋਣੀ ਵਾਪਰ ਗਈ ਅਤੇ ਮੌਤ ਨੇ ਪ੍ਰਭਜੀਤ ਸਿੰਘ ਨੂੰ ਆਪਣੀ ਆਗੋਸ਼ ਵਿੱਚ ਲੈ ਲਿਆ। ਪਿੱਛੇ ਹੁਣ ਪਰਿਵਾਰ ਪ੍ਰਭ ਸਿੰਘ ਦੀ ਮ੍ਰਿਤਕ ਦੇਹ ਨੂੰ ਵਤਨ ਵਾਪਸ ਲੈ ਕੇ ਆਉਣ ਲਈ ਗੁਹਾਰ ਲਗਾ ਰਹੇ ਹਨ। Bureau report, all Punjab news.
ਮੇਰੇ ਬ੍ਰਦਰ ਇਨ ਲਾ ਸੀ ਤੇ ਪ੍ਰਭਜੀਤ ਨਾਂ ਸੀ ਉਹਨਾਂ ਦਾ। ਤੇ ਮੈਂ ਆਰਮੀ 'ਚ ਹਾਂ, ਮੈਂ ਪਠਾਨਕੋਟ ਡਿਊਟੀ ਹੈ ਮੇਰੀ। ਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ 4:30 ਵਜੇ ਕਿ ਏਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਦੇ, ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਕੰਮ ਤੇ ਹੀ ਕੰਮ ਕਰ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ ਕੈਨੇਡਾ ਹੀ, ਸਰੀ ਹੀ, ਪਹਿਲਾਂ ਤਾਂ ਆਪਣਾ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ, ਅਜੇ 2 ਕੁ ਮਹੀਨੇ ਦਾ ਵਾ। ਤੇ ਉੱਥੋਂ ਫਿਰ ਇਹ ਗਏ ਆ, ਥੋੜਾ 2-3 ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ, ਸਾਲ ਕੁ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ, ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ। 25-30 ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਫੜ ਤੜ ਕੇ ਘਰ 'ਚ ਤਾਂ ਚਲੋ ਇੰਨੇ ਪੈਸੇ ਨਹੀਂ ਹੁੰਦੇ, ਤੇ ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ। ਉਹਨਾਂ ਨੂੰ ਕੀ ਪਤਾ ਸੀ ਬਾਹਰ ਜਾ ਕੇ ਏਦਾਂ ਹੋ ਜਾਣਾ ਵਾ।
ਤੇ ਹਾਂਜੀ।
ਇਹ ਭਤੀਜਾ ਹੀ ਲੱਗਦਾ ਸੀ ਆਪਣਾ।
ਕਿੱਥੇ ਗਿਆ ਸੀ?
ਇਹ ਕਨੇਡਾ ਗਿਆ ਸੀ ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਉਸ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਉਹ ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਕੱਲਾ ਕੱਲਾ ਪੁੱਤ ਸੀ ਘਰ ਦੇ?
ਹਾਂਜੀ, ਇਕੱਲਾ ਇਕੱਲਾ ਸੀ, ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ। ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਨਾ ਜੀ, ਮਤਲਬ ਉਹਨਾਂ ਦੀ ਡੈੱਡ ਬਾਡੀ ਜਿਹੜੀ ਉਹ ਲਿਆਉਣ 'ਚ ਮਦਦ ਕੀਤੀ ਜਾਵੇ।